ਜੇ ਸੱਚ ਨੂੰ ਮਿਲਣਾ ਚਾਹੁੰਦੇ ਹੋ, ਜੇ ਪਰਮ ਪਿਤਾ ਪਰਮੇਸ਼ਰ ਨੂੰ ਮਿਲਣਾ ਚਾਹੁੰਦੇ ਹੋ, ਸੱਚ ਦੇ ਰਸਤੇ ਤੇ ਚੱਲਣਾ ਚਾਹੁੰਦੇ ਹੋ, ਤੇ ਝੂਠ ਨੂੰ ਭਾਈ ਛੱਡ ਦਿਓ, ਬਿਲਕੁਲ ਝੂਠ ਤਿਆਗਣਾ ਪਏਗਾ। ਇਹ ਸੱਚ ਤੇ ਝੂਠ ਕੌਣ ਹਨ? ਸੱਚ ਹੈ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਤੇ ਝੂਠ ਕੌਣ ਹੈ? ਝੂਠ ਇਹ ਸੰਸਾਰ ਹੈ, ਕਿਉਂਕਿ ਇਹ ਜੰਮਦਾ ਤੇ ਮਰਦਾ ਹੈ, ਇਹ ਸਥਿਰ ਨਹੀਂ ਰਹਿੰਦਾ, ਇਸ ਕਰਕੇ ਇਹ ਸਾਰਾ ਹੀ ਝੂਠ ਹੈ ਸੰਸਾਰ। ਗੁਰੂ ਸਾਹਿਬ ਕਹਿੰਦੇ ਹਨ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ, ਔਰ ਕੂੜ ਸਭ ਸੰਸਾਰ, ਝੂਠ ਹੈ ਸਾਰਾ ਸੰਸਾਰ। ਤੋ ਇਸ ਕਰਕੇ ਸੱਚ ਦਾ ਜੇ ਰਸਤਾ ਪਕੜਨਾ ਹੈ, ਜੇ ਸੱਚ ਦੇ ਰਸਤੇ ਚੱਲਣਾ ਚਾਹੁੰਦੇ ਹੋ, ਜੇ ਪਰਮ ਪਿਤਾ ਦੇ ਲਾਇਕ ਪੁੱਤ ਬਣਨਾ ਚਾਹੁੰਦੇ ਹੋ, ਤੇ ਝੂਠ ਨੂੰ ਬਿਲਕੁਲ ਤਿਆਗ ਦਿਓ। ਸੌ ਪਰਸੈਂਟ ਤਿਆਗਣਾ ਪਏਗਾ, ਸੌ ਪਰਸੈਂਟ ਬੇਈਮਾਨੀ ਤਿਆਗਣੀ ਪਏਗੀ, ਸੌ ਪਰਸੈਂਟ ਹੀ ਪਰਾਇਆ ਹੱਕ ਜਿਹਦੇ ਤੇ ਅੱਖ ਰੱਖਦੇ ਹਾਂ, ਨਜ਼ਰ ਰੱਖਦੇ ਹਾਂ ਪਰਾਏ ਹੱਕ ਤੇ, ਕਿਸੇ ਪ੍ਰਕਾਰ ਦਾ ਵੀ ਪਰਾਇਆ ਹੱਕ ਸੌ ਪਰਸੈਂਟ ਤਿਆਗਣਾ ਪਏਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗਣਾ ਪਏਗਾ ਜੇ ਸੱਚ ਦੇ ਰਸਤੇ ਚੱਲਣਾ ਹੈ। ਫਿਰ ਅਸੀਂ ਕਰਨਾ ਕੀ ਹੈ? ਅਸੀਂ ਸੌ ਪਰਸੈਂਟ ਹੀ ਇਮਾਨਦਾਰੀ ਲਿਆਉਣੀ ਹੈ ਤੇ ਆਪਣੇ ਹੱਕ ਤੇ ਰਹਿਣਾ ਬਸ। ਸੌ ਪਰਸੈਂਟ, ਇੱਕ ਪਰਸੈਂਟ ਵੀ ਘੱਟ ਨਹੀਂ ਹੋਣਾ ਚਾਹੀਦਾ। ਸੌ ਪਰਸੈਂਟ ਇਮਾਨਦਾਰੀ 'ਚ ਰਹਿਣਾ ਤੇ ਸੌ ਪਰਸੈਂਟ ਹੀ ਆਪਣੇ ਹੱਕ 'ਚ ਹੀ ਰਹਿਣਾ ਬਸ।